ਸਪਲਾਈ ਲਾਈਨ ਵੀ ਤੋੜੀ ਹੈ, ਤਸਕਰਾਂ ਨੂੰ ਫੜਿਆ ਵੀ ਹੈ ਤੇ ਉਹਨਾਂ ਦੇ ਘਰ ਵੀ ਢਾਹੇ ਨੇ ਕਾਨੂੰਨੀ ਤੌਰ ਤੇ ਐਨਡੀਪੀਐਸ ਦਾ ਜਿਨ੍ਹਾਂ ਤੇ ਪਰਚਾ ਹੈ।
ਅਸੀਂ ਇੱਥੇ ਕੋਟਲਾ ਫਾਜ਼ਲ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿਹਦੇ ਵਿੱਚ ਜਿਹੜੇ ਹੈਗੇ ਆ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ, ਪੰਚਾਇਤ ਅਫਸਰ, ਬੀਡੀਪੀਓ ਦੇ ਸਾਹਿਬ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਇੱਕ ਸੋਮਨਾਥ ਜਿਹੜਾ ਨਾਮ ਦਾ ਵਿਅਕਤੀ ਸੀਗਾ, ਪੁੱਤਰ ਧਰਮਚੰਦ, ਇਹਦੇ ਖਿਲਾਫ 6 ਜਿਹੜੇ ਇਸ ਤਰੀਕੇ ਦੇ ਐਨਡੀਪੀਐਸ ਦੇ ਪਰਚੇ ਸੀਗੇ ਕਿ ਵੱਡੇ ਪੱਧਰ ਤੇ ਇਹ ਨਸ਼ੇ ਦੀ ਸਮਗਲਿੰਗ ਕਰਦਾ ਸੀਗਾ, ਇਲਾਕੇ ਦੇ ਵਿੱਚ ਤਸਕਰੀ ਕਰਦਾ ਸੀ। ਅੱਜ ਉਹਦੇ ਖਿਲਾਫ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿਹੜੀ ਉਹਨੇ ਨਾਜਾਇਜ਼ ਉਸਾਰੀ, ਕਿਉਂਕਿ ਹੁਣ ਵੀ ਉਹ ਕਰ ਰਿਹਾ ਸੀ, ਪਹਿਲੇ ਤੋਂ ਹੀ ਕਰ ਰਿਹਾ ਸੀ, ਐਂਡ ਉਹਨੂੰ ਅਸੀਂ ਅੱਜ ਸਾਰੀ ਇਹ ਕਾਰਵਾਈ ਸਿਵਲ ਪ੍ਰਸ਼ਾਸਨ ਸਹਿਯੋਗ ਨਾਲ ਕੀਤੀ ਜਾ ਰਹੀ ਹੈ। ਤੇ ਅੱਗੇ ਵੀ ਮੇਰੀ ਲੋਕਾਂ ਨੂੰ ਅਪੀਲ ਹੈ, ਇਸੇ ਤਰੀਕੇ ਦੀ ਜਿਹੜੀ ਹੈਗੀ ਹੈ ਸਖਤ ਕਾਰਵਾਈ ਨਸ਼ੇ ਵਾਲੇ ਦੇ ਖਿਲਾਫ ਚਲਦੀ ਰਹੂਗੀ। ਐਂਡ ਆਪ ਜੀ ਕੋਲ ਜਾਂ ਪਬਲਿਕ ਕੋਲ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਹੈ, ਉਹ ਮੀਡੀਆ ਦੇ ਸੱਜਣਾ ਰਾਹੀਂ ਜਾਂ ਫਿਰ ਸੇਫ ਪੰਜਾਬ ਦੀ ਜਿਹੜੀ ਸਾਡੀ ਟਿਪ ਲਾਈਨ ਹੈ ਉਹਦੇ ਥਰੂ ਜਾਂ ਜਿਹੜੀ ਹੈਗੀ ਹੈ 112 ਦੇ ਥਰੂ ਜਾਂ ਡਾਇਰੈਕਟਲੀ ਕਿਸੇ ਵੀ ਆਫੀਸਰ ਜਾਂ ਐਸਐਚਓ ਸਾਹਿਬਾਨ ਕੋਲ ਤੁਸੀਂ ਆ ਸਕਦੇ ਹੋ। ਜੀ, ਇਹਦਾ ਲਾਸਟ ਪਰਚਾ 2011 ਦਾ ਵੀ ਹੈ ਨਸ਼ੇ ਦਾ, ਤੇ ਹੁਣ 2025 ਦੇ ਵਿੱਚ ਵੀ ਪਰਚਾ ਦਰਜ ਹੋਇਆ। ਇਹਦਾ ਮਤਲਬ ਕਾਫੀ ਸਮੇਂ ਤੋਂ ਜਿਹੜੇ ਹੈਗੇ ਆ ਇਹ ਇਸ ਨਸ਼ੇ ਦਾ ਕੰਮ ਕਰਦਾ ਸੀਗਾ। ਹੁਣ ਤੱਕ 6 ਪਰਚੇ ਇਸ ਤੇ ਜਿਹੜੇ ਹੈਗੇ ਆ ਦਰਜ। ਪੰਜਾਬ_ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਉਹਨਾਂ ਦੇ ਹਦਾਇਤਾਂ ਹੇਠ ਚਲਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਹੁਣ ਤੱਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਫੀ ਜਿਹੜੀਆਂ ਵੱਡੀਆਂ ਕਾਰਵਾਈਆਂ ਸਾਡੇ ਵੱਲੋਂ ਕੀਤੀਆਂ ਗਈਆਂ ਹੈ, ਜਿਹਦੇ ਵਿੱਚ ਹੁਣ ਤੱਕ ਕਰੀਬ 10 ਦੇ ਕਰੀਬ ਜਿਹੜੀ ਹੈਗੀ ਆ ਨਾਜਾਇਜ਼ ਉਸਾਰੀ ਜਿਹੜੀ ਹੈਗੀ ਆ ਇਸ ਕਾਲੇ ਧੰਦੇ ਤੋਂ ਬਣਾਈ ਗਈ ਸੀਗੀ। ਇਸ ਤੋਂ ਇਲਾਵਾ ਕਰੀਬ 1000 ਦੇ ਕਰੀਬ ਪੈਡਲਰ ਫੜੇ ਗਏ ਹੈ ਤੇ ਸਮਗਲਰ ਫੜੇ ਗਏ ਹੈ ਤੇ ਕਰੀਬ 800 ਦੇ ਕਰੀਬ ਜਿਹੜੇ ਹੈਗੇ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਾਡੇ ਜਿਹੜੇ ਭਰਾ ਜਿਹੜੇ ਇਹਦੇ ਵਿਕਟਿਮ ਸੀਗੇ, ਉਹਨਾਂ ਦਾ ਅਸੀਂ ਇਲਾਜ ਕਰਾ ਚੁੱਕੇ ਹਾਂ।
ਪੰਜਾਬ ਦੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਨ ਵਾਲਾ ਜੇ ਕੋਈ ਹੈਗਾ, ਪੰਜਾਬ 'ਚ ਹੀ ਰਹਿੰਦਾ ਹੈ, ਤਾਂ ਉਹਦਾ ਘਰ ਵੀ ਢਹੂਗਾ ਤੇ ਉਹ ਆਪ ਵੀ ਜੇਲ੍ਹ 'ਚ ਰਹੂਗਾ। ਕੋਈ ਉਹਦਾ ਤੇ ਤਰਸ ਨਹੀਂ, ਕੋਈ ਉਹ ਤੇ ਰਹਿਮ ਨਹੀਂ।